ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਹੋਰ ਕੀ ਹਾਲ ਚਾਲ ਹੈ ਜੀ ਤੁਹਾਡਾ? ਉਮੀਦ ਹੈ ਤੁਸੀਂ ਸਾਰੇ ਠੀਕ ਠਾਕ ਹੋਵੋਗੇ ਤੇ ਅਸੀਂ ਵੀ ਬਿਲਕੁਲ ਠੀਕ ਠਾਕ ਹਾਂ। ਤੇ ਅੱਜ ਜਿਹੜਾ ਆਪਾਂ ਵਲੌਗ ਪਾਇਆ ਸੀਗਾ ਟਮਾਟਰ ਵਾਲੇ ਫੇਸ਼ੀਅਲ ਵਾਲਾ ਨਾ, ਉਹਨੂੰ ਤੁਸੀਂ ਬਹੁਤ ਪਿਆਰ ਦਿੱਤਾ ਔਰ ਉਹ ਇਫੈਕਟਿਵ ਵੀ ਬਹੁਤ ਜ਼ਿਆਦਾ ਹੈਗਾ। ਔਰ ਮੈਂ ਹਮੇਸ਼ਾ ਇਹ ਚੀਜ਼ਾਂ ਜਿਹੜੀਆਂ ਰੈਗੂਲਰਲੀ ਯੂਜ਼ ਕਰਦੀ ਰਹਿੰਦੀ ਹਾਂ। ਜਦੋਂ 2 ਕੁ ਦਿਨ ਲੰਘ ਜਾਂਦੇ ਆ, ਫਿਰ ਮੈਨੂੰ ਲੱਗਦਾ ਕਿ ਹੁਣ ਕੁਝ ਯੂਜ਼ ਕੀਤਾ ਜਾਵੇ, ਹਨਾ? ਸੋ thanks, ਤੁਸੀਂ ਇਹਨੂੰ ਇੰਨਾ ਪਿਆਰ ਦਿੱਤਾ, ਇੰਨਾ ਲਾਈਕ ਕੀਤਾ, ਇੰਨੇ ਕਮੈਂਟ ਕਰੇ ਤੇ ਹੁਣ ਮੈਨੂੰ ਬਹੁਤ ਖੁਸ਼ੀ ਹੋਊਗੀ ਜੇ ਤੁਸੀਂ ਇਹ ਸਾਰਾ ਕੁਝ ਯੂਜ਼ ਕਰੋ ਤੇ ਰਿਜ਼ਲਟ ਮੈਨੂੰ ਦੱਸੋ। ਤੇ ਮੈਂ ਨਾ ਅੱਜ ਇੱਕ ਕਮੈਂਟ ਪੜ੍ਹਿਆ, ਇੱਕ ਭੈਣ ਦਾ ਕਮੈਂਟ ਸੀਗਾ, ਕਹਿੰਦੇ ਮੈਂ ਨਾ ਅੱਜ ਦਾ ਵਲੌਗ ਤੁਹਾਡਾ ਦੇਖ ਲਿਆ, ਮੈਨੂੰ ਬਹੁਤ ਪਸੰਦ ਆਇਆ, ਪਰ ਤੁਸੀਂ ਮਤਲਬ ਕਿ ਇੱਕ ਵਲੌਗ ਜ਼ਰੂਰ ਪਾਓ facial hair ਬਾਰੇ, ਫੇਸ ਦੇ ਉੱਪਰ ਜਿਹੜੇ ਆਪਣੇ ਵਾਲ ਆ ਜਾਂਦੇ ਨੇ। ਉਹ ਭੈਣ ਦਾ ਨਾ ਮੈਨੂੰ 2-3 ਦਿਨ ਤੋਂ ਨਾ ਜੀ ਮੈਸੇਜ ਆ ਰਿਹਾ ਸੀਗਾ ਤੇ ਉਹਨਾਂ ਨੇ ਦੱਸਿਆ ਕਿ ਮੇਰੇ ਫੇਸ ਦੇ ਉੱਪਰ ਵਾਲ ਹੈਗੇ ਨੇ, ਕਹਿੰਦੇ ਪੱਕੇ ਵਾਲ ਨੇ। ਪੱਕੇ ਵਾਲ ਮੈਨੂੰ ਲੱਗਦਾ ਹੈ ਵੀ ਉਹ ਮੋਟੇ ਵਾਲਾਂ ਨੂੰ ਕਹਿੰਦੇ ਹੋਣਗੇ, ਜਿਸ ਤਰ੍ਹਾਂ ਜੈਂਟਸ ਦੇ ਦਾੜ੍ਹੀ ਆ ਜਾਂਦੀ ਹੈ, ਮੋਟੇ ਵਾਲ ਹੁੰਦੇ ਨੇ, ਉਸ ਤਰ੍ਹਾਂ ਸ਼ਾਇਦ ਉਹ ਪੱਕੇ ਵਾਲ ਉਹਨੂੰ ਹੀ ਕਹਿੰਦੇ ਨੇ, ਹਨਾ? ਤੇ 2-3 ਦਿਨ ਤੋਂ ਮੈਂ ਸੋਚ ਰਹੀ ਸੀ ਕਿ ਕਿਹੜਾ ਜਿਹੜਾ ਸੋਲੂਸ਼ਨ ਹੈਗਾ ਜਿਹੜਾ ਭੈਣ ਨੂੰ ਦਿੱਤਾ ਜਾਵੇ, ਹਨਾ? ਉਹ ਕਹਿੰਦੇ ਮੈਨੂੰ ਕੋਈ ਪੱਕਾ ਹੱਲ ਦੱਸੋ। ਤੇ ਪਾਰਲਰ ਵਗੈਰਾ 'ਚ ਜਾ ਕੇ ਕਹਿੰਦੇ ਮੈਂ ਕਰਵਾਉਣਾ ਨਹੀਂ ਚਾਹੁੰਦੀ ਕਿ ਦੁਬਾਰਾ ਫੇਰ ਆ ਜਾਂਦੇ ਨੇ, ਹਨਾ? ਤੇ ਬਲਕਿ ਹੋਰ ਵੀ ਮੋਟੇ ਹੋ ਹੋ ਕੇ ਆਉਂਦੇ ਨੇ ਔਰ ਗਰੋਥ ਜ਼ਿਆਦਾ ਹੁੰਦੀ ਹੈ। ਤੇ ਬਾਕੀ ਜਿਹੜੇ ਵੀਡੀਓਜ਼ ਪੈਂਦੀਆਂ ਰਹਿੰਦੀਆਂ ਨੇ, ਮੈਂ ਵੀ ਪਾਇਆ ਹੋਇਆ ਇੱਕ ਵਲੌਗ ਕਿ ਬੇਸਣ ਲੈ ਲਓ, ਆਟਾ ਲੈ ਲਓ, ਚੀਨੀ ਦਾ ਘੋਲ ਲੈ ਲਓ, ਸ਼ਹਿਦ ਲੈ ਲਓ, ਹਲਦੀ ਲੈ ਲਓ, ਉਹਨੂੰ ਪੇਸਟ ਬਣਾ ਕੇ ਚਿਹਰੇ ਤੇ ਲਾ ਲਓ। ਜਦੋਂ ਆਪਾਂ ਉਤਾਰਦੇ ਆ ਇੱਦਾਂ ਇੱਦਾਂ ਕਰ ਕਰਕੇ ਤੇ ਉਹ ਵਾਲ ਜਿਹੜੇ ਉਤਰ ਜਾਂਦੇ ਨੇ। ਪਰ ਉਹਦੇ ਨਾਲ ਕਿਹੜੇ ਵਾਲ ਉਤਰਦੇ ਨੇ? ਲੂਈ ਉਤਰਦੀ ਹੈ ਜੀ, ਕਿਉਂਕਿ ਲੇਡੀਜ਼ ਦੇ ਨਾ ਲੂਈ ਹੁੰਦੀ ਹੈ ਜ਼ਿਆਦਾਤਰ, ਮੋਟੇ ਵਾਲ ਤਾਂ ਹੁੰਦੇ ਨਹੀਂ ਹੈਗੇ। ਤੇ ਲੂਈ ਹੈ ਜਿਹੜੀ ਉਹ ਉਸ ਪੈਕ ਦੇ ਨਾਲ ਈਜ਼ੀਲੀ ਉਤਰ ਜਾਂਦੀ ਹੈ। ਔਰ ਇਹ ਬਹੁਤ ਸਾਰੀਆਂ ਵੀਡੀਓਜ਼ ਆਮ ਹੀ ਪੈਂਦੀਆਂ ਰਹਿੰਦੀਆਂ ਨੇ YouTube ਤੇ, ਜਿੰਨੀਆਂ ਮਰਜ਼ੀ ਕੱਢ ਲਓ ਤੁਸੀਂ। ਤੇ ਮੈਨੂੰ ਇਹ ਸੀਗਾ ਕਿ ਭੈਣ ਨੂੰ ਜੇ ਮੈਂ ਮਤਲਬ ਕਿ ਕੋਈ ਹੱਲ ਦੇਣਾ ਹੈਗਾ ਤਾਂ ਕੁਝ ਇਸ ਤਰ੍ਹਾਂ ਦਾ ਦੇਵਾਂ ਕਿ ਇਫੈਕਟਿਵ ਵੀ ਹੋਵੇ, ਕਿਉਂਕਿ ਜੀ ਜੋ ਵੀ ਮੈਂ ਰੈਮਡੀਜ਼ ਦਿੰਨੀ ਆ, ਜੋ ਵੀ ਮੈਂ ਫੇਸ ਰਿਲੇਟਡ ਵੀਡੀਓਜ਼ ਪਾਉਣੀ ਆ, ਉਹਦੇ ਲਈ ਨਾ ਮੈਨੂੰ ਇਹ ਹੁੰਦਾ ਕਿ ਮੈਂ ਰਿਸਪੌਂਸਿਬਿਲਟੀ ਲੈਣੀ ਆ ਉਹਦੀ। ਇਹ ਨਹੀਂ ਹੈਗਾ ਕਿ ਵੀਡੀਓ ਪਾਤੀ, ਛੱਡਤੀ, ਵਿਊਜ਼ ਲੈ ਲਏ, ਗੱਲ ਖਤਮ, ਹਨਾ? ਉਹ ਨਹੀਂ ਹੈਗਾ ਮੇਰਾ ਕੰਮ। ਇਹ ਤਾਂ ਹੈ ਨਹੀਂ ਕਿ ਭੈਣਾਂ ਮਤਲਬ ਕਿ ਫੋਨ ਕਰਨ ਮੈਂ ਚੱਕਾਂ ਨਾ, ਕਿਉਂਕਿ ਮੈਂ ਭੈਣਾਂ ਦੇ ਕੰਟੈਕਟ ਦੇ ਵਿੱਚ ਬਹੁਤ ਜ਼ਿਆਦਾ ਰਹਿੰਦੀ ਆ। ਤੇ ਮੈਂ ਕਈਆਂ ਭੈਣਾਂ ਨਾਲ ਤਾਂ ਮੈਂ ਮਤਲਬ ਕਿ ਇੰਨੀ ਜ਼ਿਆਦਾ ਮੇਰੀ ਗੱਲਬਾਤ ਹੁੰਦੀ ਰਹਿੰਦੀ ਹੈ ਕਿ ਜਿਵੇਂ ਪਰਸਨਲੀ ਆਪਾਂ ਇੱਕ ਦੂਜੇ ਨੂੰ ਜਾਣਨ ਲੱਗ ਗਏ।
ਮੈਂ ਉਹ ਕੰਮ ਤਾਂ ਕਰਦੀ ਨਹੀਂ ਹੈਗੀ ਕਿ ਆਪਾਂ ਵਲੌਗ ਪਾਤਾ ਤੇ ਭੈਣਾਂ ਦਾ ਫੋਨ ਵੀ ਨਹੀਂ ਚੱਕਣਾ, ਕਮੈਂਟ ਦਾ ਜਵਾਬ ਵੀ ਨਹੀਂ ਦੇਣਾ, ਇਹ ਤਾਂ ਮੈਂ ਕਰਦੀ ਨਹੀਂ। ਇਹ ਜ਼ਰੂਰ ਹੋ ਜਾਂਦਾ ਕਿ ਕਮੈਂਟ ਦਾ ਮੈਥੋਂ ਜਵਾਬ ਨਾ ਦਿੱਤਾ ਜਾਵੇ ਤੇ ਫਿਰ ਮੈਂ ਵਲੌਗ ਦੇ ਵਿੱਚ ਜ਼ਰੂਰ ਉਹ ਕਮੈਂਟ ਬਾਰੇ ਡਿਸਕਸ ਕਰ ਲੈਂਦੀ ਹੁੰਦੀ ਹਾਂ। ਤੇ ਫੋਨ ਕਾਲਸ ਤਾਂ ਜਿਹੜੀਆਂ ਆਉਂਦੀਆਂ ਰਹਿੰਦੀਆਂ ਨੇ, ਮੈਂ ਅਕਸਰ ਹੀ ਚੱਕਦੀ ਹਾਂ। ਅਗਰ ਕਦੇ ਚੱਕੀ ਨਾ ਜਾਵੇ ਤਾਂ ਬਸ ਮੇਰਾ ਤੁਹਾਨੂੰ ਇਹੀ ਮੈਸੇਜ ਹੈ ਕਿ ਤੁਸੀਂ ਮੈਨੂੰ ਮੈਸੇਜ ਜ਼ਰੂਰ ਛੱਡ ਦਿਆ ਕਰੋ। ਜਿਹੜੀ ਵੀ ਤੁਹਾਡੀ ਗੱਲਬਾਤ ਹੁੰਦੀ ਹੈ, ਤੁਸੀਂ ਮੈਨੂੰ WhatsApp message ਕਰ ਦਿਆ ਕਰੋ। ਉਹਦੇ ਨਾਲ ਫਿਰ ਜਦੋਂ ਮੈਂ ਫ੍ਰੀ ਹੁੰਦੀ ਹਾਂ ਤਾਂ ਮੈਂ ਦੇਖ ਲੈਂਦੀ ਹਾਂ, ਤਾਂ ਮੇਰੇ ਧਿਆਨ 'ਚ ਰਹਿੰਦਾ ਫਿਰ। ਜੇ ਮੈਂ ਇੱਕ ਵਾਰ ਭੁੱਲ ਜਾਂ, ਤੁਸੀਂ ਦੂਜੀ ਵਾਰ ਮੈਸੇਜ ਕਰ ਦਿਓ। ਜਿਸ ਤਰ੍ਹਾਂ ਹੁਣ ਇਹ ਭੈਣ ਨੇ ਜਿਨ੍ਹਾਂ ਨੇ ਫੇਸ਼ੀਅਲ ਹੇਅਰ ਬਾਰੇ ਪੁੱਛਿਆ ਸੀਗਾ, ਉਹਨਾਂ ਨੇ ਮੈਨੂੰ ਪਰਸੋਂ ਚੌਥੇ ਇੱਕ ਮੈਸੇਜ ਪਾਇਆ ਸੀਗਾ ਤੇ ਉਹਦੇ 'ਚ ਉਹਨਾਂ ਨੇ ਇਹ ਗੱਲ ਦੱਸੀ ਸੀਗੀ ਮੈਨੂੰ, ਪਰ ਮੈਂ ਉਹਨਾਂ ਦਾ ਹਜੇ ਤੱਕ ਬਸ ਉਹਨਾਂ ਨੂੰ ਕਹਿ ਤਾ ਸੀਗਾ ਕਿ ਮੈਂ ਜ਼ਰੂਰ ਪਾਉਂਗੀ ਵਲੌਗ, ਪਰ ਮੈਂ ਵਲੌਗ ਪਾਇਆ ਨਹੀਂ ਸੀ ਕਿਉਂਕਿ ਮੈਂ ਹਜੇ ਖੁਦ ਹੀ ਕਨਫਰਮ ਨਹੀਂ ਸੀਗੀ, ਹੈ ਨਾ। ਤਾਂ ਫਿਰ ਮੈਂ ਸੋਚ ਰਹੀ ਸੀਗੀ ਇਹਦੇ ਬਾਰੇ ਵੀ ਕੁਛ ਵਧੀਆ ਜਿਹਾ ਜਿਹੜਾ ਹੱਲ ਹੈਗਾ ਭੈਣ ਨੂੰ ਦਿੱਤਾ ਜਾਵੇ। ਜੇ ਮੈਂ ਉਹਨਾਂ ਨੂੰ ਕਹਾਂ ਕਿ ਤੁਸੀਂ ਲੇਜ਼ਰ ਕਰਵਾ ਲਓ ਜਾਂ ਜਿਹੜਾ ਮੈਂ ਵਲੌਗ ਪਾਇਆ ਉਹਦਾ ਲਿੰਕ ਭੇਜ ਦਿੰਦੀ ਕਿ ਤੁਸੀਂ ਇਹ ਯੂਜ਼ ਕਰ ਲਓ, ਉਹਨਾਂ ਦੇ ਉਹ ਕੰਮ ਦਾ ਨਹੀਂ ਹੈਗਾ ਉਹ ਵਾਲਾ ਵਲੌਗ, ਕਿਉਂਕਿ ਮੈਨੂੰ ਪਤਾ ਹੈ ਕਿ ਉਹ ਮੋਟੇ ਵਾਲਾਂ ਨੂੰ ਨਹੀਂ ਉਤਾਰੂਗਾ। ਉਹ ਸਿਰਫ ਲੂਈ ਲਈ ਇਫੈਕਟਿਵ, ਲੂਈ ਲਈ ਬਹੁਤ ਜ਼ਿਆਦਾ ਇਫੈਕਟਿਵ ਹੈ। ਜਿਸ ਤਰ੍ਹਾਂ ਆਪਾਂ ਨਾਰਮਲੀ ਆਪਣੇ ਲੇਡੀਜ਼ ਦੇ ਫੇਸ ਦੇ ਉੱਪਰ ਥੋੜ੍ਹੇ ਬਹੁਤੇ ਵਾਲ ਹੁੰਦੇ ਨੇ, ਉਹਦੇ ਲਈ ਬਹੁਤ ਇਫੈਕਟਿਵ ਹੈ। ਹਰ ਚੌਥੇ ਪੰਜਵੇਂ ਦਿਨ ਜੇ ਆਪਾਂ ਲਾ ਵੀ ਲੈਂਦੇ ਹਾਂ ਤੇ ਫੇਸ ਦੀ ਜਿਹੜੀ ਸਕਿਨ ਹੈ ਉਹ ਤਾਂ ਗਲੋ ਕਰਦੀ ਕਰਦੀ ਹੈ, ਕਿਉਂਕਿ ਬੇਸਣ ਤੋਂ ਉੱਪਰ ਕੁਛ ਹੈ ਨਹੀਂ ਜੀ, ਉਹ ਤਾਂ ਗਲੋ ਕਰੂਗੀ ਕਰੂਗੀ ਤੇ ਨਾਲ ਨਾਲ ਆਪਣੇ ਫੇਸ ਦੇ ਜਿਹੜੇ ਹੇਅਰ ਹੈ ਉਹ ਵੀ ਰਿਮੂਵ ਹੋ ਜਾਂਦੇ ਨੇ। ਪਰ ਜੇ ਮੈਂ ਭੈਣ ਨੂੰ ਕਹਿ ਦਿੰਦੀ ਕਿ ਮੈਂ ਲਿੰਕ ਪਾ ਦਿੰਦੀ ਹਾਂ, ਤੁਸੀਂ ਇਹ ਯੂਜ਼ ਕਰ ਲਓ, ਉਹਨਾਂ ਦੇ ਕੰਮ ਦੀ ਉਹ ਨਹੀਂ ਸੀ। ਜੇ ਭੈਣ ਯੂਜ਼ ਕਰ ਵੀ ਲੈਂਦੀ, ਉਹਨੂੰ ਇਫੈਕਟਿਵ ਨਹੀਂ ਸੀ, ਠੀਕ ਹੈ ਜੀ। ਇਸ ਕਰਕੇ ਮੈਂ ਉਹ ਨਹੀਂ ਕਿਹਾ ਭੈਣ ਨੂੰ। ਤੇ ਜੇ ਮੈਂ ਕਹਾਂ ਕਿ ਭੈਣੇ ਤੁਸੀਂ ਲੇਜ਼ਰ ਕਰਵਾ ਲਓ, ਕਿਉਂਕਿ ਅੱਜ ਕੱਲ੍ਹ ਲੇਜ਼ਰ ਵੀ ਚੱਲਿਆ ਹੋਇਆ, ਤੇ ਲੇਜ਼ਰ ਤਾਂ ਭੈਣ ਨੂੰ ਖੁਦ ਹੀ ਪਤਾ ਹੈ, ਤਾਂ ਮੇਰੇ ਦੱਸਣ ਦੀ ਤਾਂ ਉਹਦੇ ਵਿੱਚ ਕੋਈ ਜ਼ਰੂਰਤ ਨਹੀਂ ਹੈਗੀ। ਔਰ ਲੇਜ਼ਰ ਵੀ ਜੇ ਆਪਾਂ ਕਹੀ ਦੇਖੀਏ ਤਾਂ ਬਹੁਤ ਜ਼ਿਆਦਾ 100% ਕਾਮਯਾਬ ਨਹੀਂ ਹੈਗਾ। ਐਕਸਪੈਂਸਿਵ ਬਹੁਤ ਹੈ, ਪੈਸਾ ਬਹੁਤ ਜ਼ਿਆਦਾ ਖਰਚ ਹੁੰਦਾ ਹੈ, ਪਰ ਜ਼ਿਆਦਾ ਲੰਬੇ ਸਮੇਂ ਤੱਕ ਚੱਲਦਾ ਨਹੀਂ ਆ, ਹੇਅਰ ਗਰੋਥ ਫਿਰ ਹੋ ਜਾਂਦੀ ਹੈ, ਠੀਕ ਹੈ ਜੀ। ਇਹ ਕਾਫੀ ਆਪਾਂ ਇਸ ਤਰ੍ਹਾਂ ਦੇ ਪਰਸਨਸ ਦੇਖੇ ਨੇ ਜਿਨ੍ਹਾਂ ਦੇ ਵਿੱਚ ਇਸ ਤਰ੍ਹਾਂ ਹੋ ਜਾਂਦਾ ਹੈ। ਤੇ ਇਸ ਕਰਕੇ ਨਾ ਤਾਂ ਮੈਂ ਉਹਨਾਂ ਨੂੰ ਇਹ ਸਲਾਹ ਦਿੱਤੀ ਕਿ ਤੁਸੀਂ ਲੇਜ਼ਰ ਕਰਵਾ ਲਓ, ਨਾ ਹੀ ਮੈਂ ਉਹਨਾਂ ਨੂੰ ਕਿਹਾ ਕਿ ਮੈਂ ਵਲੌਗ ਪਾਇਆ ਹੋਇਆ, ਤੁਸੀਂ ਮੇਰਾ ਉਹ ਵਲੌਗ ਦੇਖ ਲਓ, ਇਹ ਮੈਂ ਨਹੀਂ ਕਿਹਾ ਉਹਨਾਂ ਨੂੰ। ਤੇ ਮੈਂ ਅੱਜ ਸੋਚਿਆ ਕਿ ਜੋ ਮੇਰੇ ਧਿਆਨ ਦੇ ਵਿੱਚ ਆਇਆ ਤਾਂ ਉਹਦੇ ਬਾਰੇ ਅੱਜ ਮੈਂ ਭੈਣ ਨੂੰ ਦੱਸਣ ਲੱਗੀ ਹਾਂ। ਤੁਸੀਂ ਕੀ ਕਰਨਾ ਹੈ, ਫਟਕੜੀ ਲੈਣੀ ਆ। ਹੁਣ ਮੇਰੇ ਕੋਲੇ ਇਹ ਫਟਕੜੀ ਹੈ, ਠੀਕ ਹੈ ਜੀ। ਹੁਣ ਇਹਦੇ ਕਿਨਾਰੇ ਨਿਕਲੇ ਹੋਏ ਨੇ, ਇਹ ਹਰਟ ਕਰ ਸਕਦੀ ਆ। ਆਪਾਂ ਜੇ ਇਹਨੂੰ ਲਾਵਾਂਗੇ ਫੇਸ ਦੇ ਉੱਪਰ, ਆਪਾਂ ਨੂੰ ਉਹਦੇ ਨਾਲ ਜ਼ਖਮ ਹੋ ਸਕਦੇ ਆ, ਆਪਣੇ ਲੱਗ ਸਕਦੀ ਹੈ ਸਕਿਨ ਦੇ ਉੱਪਰ, ਠੀਕ ਹੈ। ਸੋ ਇਸ ਤਰ੍ਹਾਂ ਦੀ ਜਿਹੜੀ ਫਟਕੜੀ ਹੈ ਉਹ ਤੁਸੀਂ ਬਿਲਕੁਲ ਨਹੀਂ ਲੈਣੀ ਹੈਗੀ, ਠੀਕ ਹੈ ਜੀ। ਤੇ ਫਟਕੜੀ ਤੁਸੀਂ ਉਹ ਲੈਣੀ ਹੈ ਜਿਹਦੀ ਨਾ ਇੱਕ ਟਿੱਕੀ ਜਿਹੀ ਬਣੀ ਹੁੰਦੀ ਹੈ, ਪਲੇਨ ਹੁੰਦੀ ਹੈ, ਜਿਸ ਤਰ੍ਹਾਂ ਸਾਬਣ ਦੀ ਟਿੱਕੀ ਹੁੰਦੀ ਹੈ ਤਾਂ ਵੱਡੀ ਹੁੰਦੀ ਹੈ, ਤਾਂ ਛੋਟੀ ਲੈ ਲਿਓ। ਤੇ ਬਿਲਕੁਲ ਪਲੇਨ ਹੁੰਦੀ ਹੈ ਜਿਹੜੀ ਆਪਣੇ ਲੱਗਦੀ ਨਹੀਂ ਹੈਗੀ, ਸਟੋਨ ਦੀ ਤਰ੍ਹਾਂ, ਪੱਥਰ ਦੀ ਤਰ੍ਹਾਂ ਹੁੰਦੀ ਹੈ ਉਹ, ਠੀਕ ਹੈ ਜੀ। ਤੁਸੀਂ ਉਹ ਲੈਣੀ ਹੈ, ਲੈ ਕੇ ਜਦੋਂ ਤੁਸੀਂ ਨਹਾਉਣ ਜਾਣਾ ਹੈਗਾ ਉਹ ਤੋਂ 4-5 ਮਿੰਟ ਪਹਿਲਾਂ ਉਹਨੂੰ ਗਿੱਲੀ ਕਰਕੇ ਪਾਣੀ ਦੇ ਨਾਲ ਤੁਸੀਂ ਜਿੱਥੇ ਜਿੱਥੇ ਤੁਹਾਡੇ ਵਾਲ ਹੈਗੇ ਨੇ ਉੱਥੇ ਉੱਥੇ ਕਰਕੇ ਇਦਾਂ ਉਹਨੂੰ ਫਟਕੜੀ ਨੂੰ ਲਾਉਂਦੇ ਰਹਿਣਾ, ਇਦਾਂ ਮਲੀ ਜਾਣਾ ਆਪਣੇ ਫੇਸ ਦੇ ਉੱਪਰ ਜਿੱਥੇ ਜਿੱਥੇ ਵਾਲ ਨੇ, ਠੀਕ ਹੈ ਜੀ। ਹੁਣ ਜੇ ਆਪਾਂ ਇਹਨੂੰ ਇਦਾਂ ਮਲਾਂਗੇ ਤਾਂ ਆਪਣੇ ਇਹ ਜ਼ਖਮ ਕਰ ਦੂਗੀ। ਸੋ ਇਦਾਂ ਦੀ ਤਾਂ ਬਿਲਕੁਲ ਨਹੀਂ ਲੈਣੀ ਹੈਗੀ ਤੁਸੀਂ। ਤੁਸੀਂ ਉਹ ਵਾਲੀ ਫਟਕੜੀ ਲੈਣੀ ਹੈ ਜਿਹੜੀ ਮੈਂ ਤੁਹਾਨੂੰ ਦੱਸੀ ਹੈ ਕਿ ਪਲੇਨ ਹੋਵੇ, ਠੀਕ ਹੈ, ਤੁਸੀਂ ਸਮਝਦੇ ਹੋ ਸਾਰੇ। ਤੇ ਮੈਂ ਭੈਣ ਨੂੰ ਕਹੂੰਗੀ ਕਿ ਅੱਜ ਹੀ ਲੈ ਕੇ ਆਓ, ਕਿਉਂਕਿ ਤੁਹਾਡੀ ਸਮੱਸਿਆ ਕਾਫੀ ਵੱਡੀ ਹੈ। ਕਿਉਂਕਿ ਪਤਾ ਕੀ ਹੈ ਜੀ, ਹੁਣ ਫੇਸ ਦੇ ਉੱਪਰ ਹੇਅਰ ਹੈ ਜਿਹੜੇ ਉਹ ਹੋਣੇ ਲੇਡੀਜ਼ ਦੇ, ਉਹ ਆਪਾਂ ਨੂੰ ਥੋੜਾ ਜਿਹਾ ਔਖਾ ਕਰਦੇ ਆ। ਆਪਾਂ ਨੂੰ ਸੁਸਾਇਟੀ 'ਚ ਬਾਹਰ ਜਾਣਾ ਅੱਛਾ ਨਹੀਂ ਲੱਗਦਾ, ਹਨਾ। ਦੂਜੇ ਵੀ ਅਜੀਬ ਅਜੀਬ ਤਰੀਕੇ ਨਾਲ ਦੇਖਦੇ ਨੇ। ਚਾਹੇ ਦੇਖੋ ਇਹ ਪਰਮਾਤਮਾ ਦੀ ਮਰਜ਼ੀ ਹੈ, ਸਾਡੇ ਹੱਥ ਕੁਝ ਹੁੰਦਾ ਨਹੀਂ ਹੈਗਾ। ਤੇ ਪਰ ਚਲੋ ਜੋ ਵੀ ਟ੍ਰੀਟਮੈਂਟ ਜੋ ਵੀ ਕੁਝ ਹੈਗਾ ਹਨਾ, ਆਪਾਂ ਜੋ ਰੈਮਡੀਜ਼ ਹੈਗੀਆਂ ਨੇ ਆਪਾਂ ਯੂਜ਼ ਕਰਕੇ ਜੇ ਉਹਨਾਂ ਤੋਂ ਛੁਟਕਾਰਾ ਪਾ ਸਕਦੇ ਹਾਂ ਤਾਂ ਆਪਾਂ ਨੂੰ ਕਰ ਲੈਣਾ ਚਾਹੀਦਾ ਹੈ ਨਾ। ਸੋ ਭੈਣ ਦੀ ਸਮੱਸਿਆ ਕਾਫੀ ਵੱਡੀ ਹੈ ਤੇ ਭੈਣ ਨੂੰ ਤਾਂ ਬਸ ਮੈਂ ਇਹੀ ਸਲਾਹ ਦੇਵਾਂਗੀ ਕਿ ਅੱਜ 11 ਵਜੇ ਵਲੌਗ ਮਿਲ ਗਿਆ ਤੁਹਾਨੂੰ, ਤੁਸੀਂ ਫਟਾਫਟ 11:20 ਤੇ ਸ਼ਾਪ ਤੇ ਜਾਓ ਤੇ ਆਪਣੇ ਲਈ ਫਟਕੜੀ ਲੈ ਕੇ ਆਓ ਤੇ ਤੁਸੀਂ ਫੇਸ ਤੇ ਲਾਓ, ਤੇ ਜਿਵੇਂ ਹੀ ਤੁਹਾਡੇ ਹੇਅਰ ਹੈ ਗ੍ਰੈਜੂਅਲੀ ਹੌਲੀ ਹੌਲੀ ਸਲੋਲੀ ਖਤਮ ਹੁੰਦੇ ਜਾਣਗੇ, ਜਿਵੇਂ ਹੀ ਖਤਮ ਹੋ ਜਾਣਗੇ ਜਾਂ ਤੁਹਾਨੂੰ ਥੋੜਾ ਜਿਹਾ ਇਫੈਕਟਿਵ ਲੱਗਣ ਲੱਗ ਜੂਗੀ ਇਹ ਰੈਮਡੀ, ਤਾਂ ਤੁਸੀਂ ਮੈਨੂੰ ਇਨਫੋਰਮ ਜ਼ਰੂਰ ਕਰਨਾ, ਇਹਦਾ ਰਿਜ਼ਲਟ ਮੈਨੂੰ ਜ਼ਰੂਰ ਦੱਸਣਾ। ਪਰ ਐਡੀ ਵੀ ਕਾਹਲੀ ਨਹੀਂ ਕਰਨੀ ਕਿ ਪਹਿਲੇ ਦਿਨ ਹੀ ਸਾਰੇ ਉਤਰ ਜਾਣ, ਠੀਕ ਹੈ। ਯੂਜ਼ ਕਰਦੇ ਰਹੋ, ਤੁਹਾਨੂੰ ਹੌਲੀ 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 ਬਹੁਤ ਛੇਤੀ ਰਿਜ਼ਲਟ ਮਿਲਣੇ ਸ਼ੁਰੂ ਹੋ ਜਾਣਗੇ। ਔਰ ਇਹ ਮੈਂ ਆਪ ਦੇਖੇ ਨੇ, ਠੀਕ ਹੈ ਜੀ। ਮੋਟੇ ਵਾਲਾਂ ਨੂੰ ਮੈਂ ਇਸ ਤਰ੍ਹਾਂ ਫਟਕੜੀ ਦੇ ਨਾਲ ਰਿਮੂਵ ਹੁੰਦੇ ਦੇਖਿਆ। ਸੋ ਤੁਸੀਂ ਵਿਸ਼ਵਾਸ ਕਰਨਾ ਜ਼ਰੂਰ, ਵਿਸ਼ਵਾਸ ਦੇ ਨਾਲ ਇਹ ਯੂਜ਼ ਕਰਨੀ ਹੈ ਫਟਕੜੀ। ਹੁਣ ਮੈਂ ਜੇ ਤੁਹਾਨੂੰ ਕਹਿਤਾ ਕਿ ਤੁਸੀਂ ਨਹਾਉਣ ਜਾਣ ਤੋਂ ਪਹਿਲਾਂ ਯੂਜ਼ ਕਰਨੀ ਹੈ, ਤਾਂ ਭੈਣਾਂ ਕਈ ਇਹ ਵੀ ਕਹਿਣਗੀਆਂ ਕਿ ਵੈਸੇ ਨਹੀਂ ਕਰ ਸਕਦੇ, ਸਿਰਫ ਉਦੋਂ ਹੀ ਯੂਜ਼ ਕਰਨੀ ਹੈ। ਨਹੀਂ ਜੀ, ਬਿਲਕੁਲ ਇਹੋ ਜਿਹੀ ਕੋਈ ਗੱਲ ਨਹੀਂ ਹੈਗੀ। ਇਹ ਤਾਂ ਮੈਨੂੰ ਆਦਤ ਹੈ, ਕਿਉਂਕਿ ਮੈਂ ਨਾ ਜਦੋਂ ਵੀ ਕੋਈ ਵੀ ਕੋਈ ਫੇਸ ਪੈਕ ਕੁਝ ਵੀ ਯੂਜ਼ ਕਰਦੀ ਹਾਂ ਤਾਂ ਨਹਾਉਣ ਜਾਣ ਤੋਂ ਪਹਿਲਾਂ ਯੂਜ਼ ਕਰਦੀ ਹਾਂ, ਤਾਂ ਮੈਨੂੰ ਆਦਤ ਹੈ ਕਿ ਮੈਂ ਉਦਾਂ ਹੀ ਬੋਲ ਦਿੰਦੀ ਹਾਂ ਕਿ ਜਦੋਂ ਤੁਸੀਂ ਨਹਾਉਣ ਜਾਣਾ ਹੈ 2-4 ਮਿੰਟ ਇਸ ਤਰ੍ਹਾਂ ਕਰ ਲਿਓ, ਠੀਕ ਹੈ। ਇਹ ਨਹੀਂ ਹੈ ਕਿ ਤੁਸੀਂ 10 ਮਿੰਟ ਲੱਗੇ ਰਹੋ, ਇੰਨਾ ਨਹੀਂ ਕਰਨਾ ਹੈਗਾ, 3-4 ਮਿੰਟ ਬਸ, ਤੇ ਉਸ ਤੋਂ ਬਾਅਦ ਤੁਸੀਂ ਨਹਾਉਣ ਚਲੇ ਜਾਣਾ। ਪਰ ਤੁਸੀਂ ਇਸ ਤੋਂ ਇਲਾਵਾ ਵੀ ਆਪਣੇ ਫੇਸ ਦੇ ਉੱਪਰ ਇਹਨੂੰ ਲਾ ਸਕਦੇ ਹੋ। ਜ਼ਰੂਰੀ ਨਹੀਂ ਹੈ ਕਿ ਨਹਾਉਣ ਜਾਣ ਵੇਲੇ ਲਾਉਣਾ, ਦਿਨ 'ਚ ਇੱਕ ਵਾਰ ਤੁਸੀਂ ਚਾਹੇ ਸੌਣ ਲੱਗੇ ਯੂਜ਼ ਕਰ ਲਓ। ਉਸ ਤੋਂ ਬਾਅਦ ਆਪਣੇ ਫੇਸ ਨੂੰ ਵਾਸ਼ ਜ਼ਰੂਰ ਕਰਨਾ, ਇਹ ਨਾ ਹੋਵੇ ਕਿ ਪੂਰੀ ਰਾਤ ਤੁਸੀਂ ਫਟਕੜੀ ਲਾਈ ਰੱਖੋ, ਠੀਕ ਹੈ ਜੀ। ਸੋ ਇਹ ਰੈਮਡੀ ਹੈ ਜਿਹੜੀ ਉਹ ਤੁਸੀਂ ਯੂਜ਼ ਕਰਦੇ ਰਹੋ, ਕਦੇ ਡੇਲੀ ਕਦੇ ਤੀਸਰੇ ਦਿਨ, ਹਨਾ। ਇਸ ਤਰ੍ਹਾਂ ਕਰਦੇ ਕਰਦੇ ਤੁਹਾਡੇ ਲਈ ਬਹੁਤ ਜ਼ਿਆਦਾ ਇਫੈਕਟਿਵ ਹੋਊਗੀ ਇਹ ਮੋਟੇ ਵਾਲਾਂ ਲਈ। ਇਸ ਤੋਂ ਇਲਾਵਾ ਹੋਰ ਕੁਝ ਨਹੀਂ ਹੈ। ਜੇ ਤੁਸੀਂ ਥ੍ਰੈਡਿੰਗ ਕਰਾਉਂਦੇ ਹੋ, ਪਾਰਲਰ ਜਾਂਦੇ ਹੋ ਜਾਂ ਵੈਕਸਿੰਗ ਕਰਾਉਂਦੇ ਹੋ, ਉਹ ਕੋਈ ਪਰਮਾਨੈਂਟ ਹੱਲ ਨਹੀਂ ਹੈਗਾ। ਔਰ ਪੇਨਫੁਲ ਬਹੁਤ ਹੁੰਦਾ ਹੈ, ਠੀਕ ਹੈ ਜੀ। ਤੁਸੀਂ ਵੈਕਸਿੰਗ ਕਰਾਓਗੇ, ਬਹੁਤ ਪੇਨਫੁਲ ਹੈ, ਥਰੈਡਿੰਗ ਕਰਾਓਗੇ, ਬਹੁਤ ਜ਼ਿਆਦਾ ਪੇਨਫੁਲ ਹੈ। ਸੋ ਇਹਨਾਂ ਚੀਜ਼ਾਂ ਤੋਂ ਤਾਂ ਆਪਾਂ ਬਚਣਾ ਹੀ ਆ, ਕਿਉਂਕਿ ਇਹ ਇਲਾਜ ਤਾਂ ਹੈ ਨਹੀਂਗਾ। ਇਹ ਤਾਂ ਤੁਸੀਂ 2-4 ਦਿਨਾਂ ਲਈ ਛੁਟਕਾਰਾ ਪਾਉਂਦੇ ਹੋ, ਉਸ ਤੋਂ ਬਾਅਦ ਰੂਟਸ ਫਿਰ ਬਾਹਰ ਆਉਣ ਲੱਗ ਜਾਂਦੀਆਂ ਨੇ ਔਰ ਫਿਰ ਬਹੁਤ ਬੁਰੀਆਂ ਲੱਗਦੀਆਂ ਨੇ। ਔਰ ਫੇਸ ਜਿਹੜਾ ਮੰਨ ਲਓ ਤੁਹਾਡੇ ਇੱਥੇ ਵਾਲ ਨੇ, ਇੱਥੇ ਵਾਲ ਨੇ, ਤੇ ਉਹਦੇ ਨਾਲ ਫੇਸ ਆਹ ਚੀਜ਼ਾਂ ਨੇ ਜਿਹੜੀਆਂ ਤੁਹਾਡੀਆਂ ਬਲੈਕ ਬਲੈਕ ਲੱਗਣਗੀਆਂ ਤੇ ਫਿਰ ਫੇਸ ਜਿਹੜਾ ਬੁਰਾ ਲੱਗਦਾ, ਕਿਉਂਕਿ ਲੇਡੀਜ਼ ਲਈ ਫੇਸ ਬਿਊਟੀ ਬਹੁਤ ਜ਼ਿਆਦਾ ਮੈਟਰ ਕਰਦੀ ਹੈ। ਸੋ ਜਿਵੇਂ ਕਹਿੰਦੇ ਹੁੰਦੇ ਨੇ ਕਿ ਦੋ ਪੈਰ ਘੱਟ ਤੁਰਨਾ ਪਰ ਤੁਰਨਾ ਮੜਕ ਦੇ ਨਾਲ, ਹਨਾ। ਸੋ ਛੋਟੀ ਜਿਹੀ ਲਾਈਫ ਹੈਗੀ ਹੈ ਤੇ ਇਹਨੂੰ ਕਿਉਂ ਨਾ ਆਪਾਂ ਵਧੀਆ ਤਰੀਕੇ ਨਾਲ ਜੀਏ, ਆਪਦੇ ਲਈ 10-15 ਮਿੰਟ 24 ਘੰਟਿਆਂ ਦੇ ਵਿੱਚ ਜ਼ਰੂਰ ਕੱਢੀਏ ਤੇ ਆਪਣੇ ਫੇਸ ਨੂੰ ਬਹੁਤ ਵਧੀਆ ਰੱਖੀਏ। ਸੋ ਸਕਿਨ ਆ, ਇਹਨੇ ਦੇਖੋ ਢਲਣਾ ਜ਼ਰੂਰ ਹੈਗਾ ਏਜ ਦੇ ਨਾਲ, ਏਜ ਨੇ ਆਪਣਾ ਅਸਰ ਦਿਖਾਉਣਾ ਹੈਗਾ, ਅਸੀਂ ਕੋਈ ਵੀ ਇਹਦੇ ਤੋਂ ਬਚ ਨਹੀਂ ਸਕਦੇ। ਪਰ ਜੇ ਥੋੜ੍ਹਾ ਜਿਹਾ ਆਪਾਂ ਆਪਦਾ ਧਿਆਨ ਰੱਖੀਏ ਤਾਂ ਤੁਸੀਂ ਮੈਨੂੰ ਲੱਗਦਾ ਆਪਦੀ ਏਜ ਤੋਂ 5-7 ਸਾਲ ਛੋਟੇ ਲੱਗ ਸਕਦੇ ਹੋ। ਕੱਲ੍ਹ ਦੀ ਗੱਲ ਦੱਸਦੀ ਹਾਂ ਤੁਹਾਨੂੰ, ਤੁਸੀਂ ਐ ਨਾ ਕਿਹੋ ਤੁਸੀਂ ਆਪਦੀ ਵਡਿਆਈ ਕਰਦੇ, ਮੈਂ ਵਡਿਆਈ ਨਹੀਂ ਕਰ ਰਹੀ। ਮੈਨੂੰ ਨਾ ਕੱਲ੍ਹ ਇੱਕ ਭੈਣ ਦਾ ਫੋਨ ਆਇਆ ਸੀਗਾ, ਧੂਰੀ ਨੇ ਭੈਣ, ਉਹ ਬਾਹਰੋਂ ਆਏ ਨੇ, ਨਾਮ ਭੁੱਲ ਗਈ ਭੈਣ ਦਾ ਕੀ ਸੀਗਾ, ਜਮੇ ਨਹੀਂ ਯਾਦ ਆ ਰਿਹਾ ਹੁਣ ਮੈਨੂੰ। ਤੇ ਉਹ ਨਾ ਭੈਣ ਬਾਹਰੋਂ ਆਏ ਨੇ, ਧੂਰੀ ਤੋਂ ਸੀਗੇ, ਸਵੇਰੇ ਸਵੇਰੇ ਉਹਨਾਂ ਦਾ ਕੱਲ੍ਹ ਫੋਨ ਆਇਆ। ਚਲੋ ਮੇਰੇ ਨਾਲ ਗੱਲਾਂ ਕਰਦੇ ਰਹੇ, ਕਰਦੇ ਰਹੇ। ਉਹ ਵੀ ਟੀਚਰ ਸੀ ਭੈਣ, ਪ੍ਰੀਮੈਚੁਰ ਰਿਟਾਇਰਮੈਂਟ ਲੈ ਕੇ ਉਹ ਬਾਹਰ ਚਲੇ ਗਏ ਸੀਗੇ, ਕਾਫੀ ਸਾਲ ਹੋ ਗਏ ਹੁਣ ਤਾਂ ਗਿਆ ਨੂੰ। ਤੇ ਉਹ ਮੇਰੇ ਨਾਲ ਐਵੇਂ ਕਾਫੀ ਗੱਲਾਂ ਕਰਦੇ ਰਹੇ, ਕਹਿੰਦੇ ਮੈਂ ਤੁਹਾਡੇ ਵਲੌਗ ਹੁਣ ਦੇਖਣ ਲੱਗੀ ਆ, ਮੈਨੂੰ ਬਹੁਤ ਅੱਛੇ ਲੱਗਦੇ ਆ ਇੱਦਾਂ। ਚਲੋ ਭੈਣਾਂ ਦੇ ਫੋਨ ਆਉਂਦੇ ਰਹਿੰਦੇ ਆ। ਤੇ ਭੈਣ ਕਹਿੰਦੇ ਗੱਲਾਂ ਕਰਦੇ ਕਰਦੇ ਮੈਨੂੰ ਕਹਿੰਦੇ 45 ਕੁ ਸਾਲ ਦੇ ਤਾਂ ਤੁਸੀਂ ਹੋਵੋਗੇ ਹੀ। ਮੈਨੂੰ ਨਾ ਜੀ ਅੰਦਰੋਂ ਵੈਸੇ ਬਹੁਤ ਜ਼ਿਆਦਾ ਖੁਸ਼ੀ ਹੋਈ ਜਦੋਂ ਉਹਨਾਂ ਨੇ ਐਂ ਕਿਹਾ ਕਿ 45 ਕੁ ਸਾਲ ਦੇ ਤੁਸੀਂ ਹੋਵੋਗੇ, ਪਰ ਮੈਂ ਉਹਨਾਂ ਨੂੰ ਕਿਹਾ ਮੈਂ ਨਹੀਂ, 45 ਸਾਲ ਦੀ ਨਹੀਂ ਹੈਗੀ, ਮੈਂ ਜ਼ਿਆਦਾ ਹਾਂ। ਤੇ ਹੁਣ ਤੁਸੀਂ ਮੈਨੂੰ ਮੇਰੀ ਉਮਰ ਨਾ ਪੁੱਛੋ, ਕਿਉਂਕਿ ਕਮੈਂਟ ਆਉਂਦੇ ਰਹਿੰਦੇ ਨੇ, ਤੁਸੀਂ ਆਪਣੀ ਏਜ ਦੱਸੋ, ਇਹਦਾ ਅੰਦਾਜ਼ਾ ਤੁਸੀਂ ਖੁਦ ਹੀ ਲਾਉਂਦੇ ਰਹੋ। ਹੁਣ ਭੈਣ ਨੇ ਦੇਖੋ ਅੰਦਾਜ਼ਾ ਲਾ ਲਿਆ ਸੀਗਾ। ਤੇ ਇਹਦੇ ਤੋਂ ਇਹੀ ਪਤਾ ਲੱਗਦਾ ਕਿ ਜੇ ਤੁਸੀਂ ਥੋੜ੍ਹੀ ਜਿਹੀ ਆਪਣੀ ਕੇਅਰ ਕਰਦੇ ਹੋ, ਦੇਖੋ ਜਿਹੜੀ ਏਜ ਹੈਗੀ ਆ ਉਹ ਤਾਂ ਹੈਗੀ ਹੋਈ ਹੈ, ਤੇ ਇਹਦੇ ਤੋਂ ਇਹ ਜ਼ਰੂਰ ਪਤਾ ਲੱਗਦਾ ਕਿ ਜੇ ਤੁਸੀਂ ਥੋੜ੍ਹੀ ਜਿਹੀ ਵੀ ਆਪਣੀ ਕੇਅਰ ਕਰਦੇ ਹੋ ਤਾਂ ਤੁਸੀਂ ਯੰਗ ਦਿਖਦੇ ਹੋ, ਠੀਕ ਹੈ। ਕੋਈ ਵੀ ਬਜ਼ੁਰਗ ਜਾਂ ਬੁੱਢਾ ਨਹੀਂ ਹੋਣਾ ਚਾਹੁੰਦਾ। ਸੋ ਜਿੰਨੀ ਦੇਰ ਆਪਾਂ ਯੰਗ ਰਹਿ ਸਕਦੇ ਹਾਂ ਉਨੀ ਦੇਰ ਆਪਾਂ ਨੂੰ ਰਹਿਣਾ ਚਾਹੀਦਾ, ਕਿਉਂ ਨਾ ਰਹੀਏ ਅਸੀਂ, ਹਨਾ। ਸੋ ਸਾਰੀਆਂ ਭੈਣਾਂ ਲਈ ਬਸ ਮੇਰਾ ਤਾਂ ਇਹੀ ਮੈਸੇਜ ਹੈ ਕਿ ਤੁਸੀਂ ਆਪਦੇ ਲਈ 10-15 ਮਿੰਟ ਦਿਨ 'ਚ ਜ਼ਰੂਰ ਕੱਢਿਆ ਕਰੋ। ਜੋ ਵੀ ਮੈਂ ਚੀਜ਼ਾਂ ਦੱਸਦੀ ਰਹਿੰਦੀ ਹਾਂ, ਤੀਜੇ ਚੌਥੇ ਦਿਨੋਂ ਮੈਂ ਕੁਛ ਨਾ ਕੁਛ ਦੱਸ ਦਿੰਦੀ ਹਾਂ, ਤੁਸੀਂ ਉਨਾ ਕੁ ਵੀ ਜੇ ਯੂਜ਼ ਕਰਦੇ ਰਹਿੰਦੇ ਹੋ ਤਾਂ ਵੀ ਬਹੁਤ ਬੈਨੀਫੀਸ਼ੀਅਲ ਹੈ। ਤੇ ਬਸ ਇਹ ਭੈਣ ਨੂੰ ਵੀ ਮੈਂ ਕਹੂੰਗੀ ਔਰ ਹੋਰ ਭੈਣਾਂ ਵੀ ਬਹੁਤ ਹੋਣਗੀਆਂ ਜਿਨ੍ਹਾਂ ਦੇ ਫੇਸ ਦੇ ਉੱਪਰ ਇਦਾਂ ਵਾਲ ਹੋਣਗੇ। ਕਈ ਵਾਰੀ ਅਗਲਾ ਹੈਜ਼ੀਟੇਸ਼ਨ ਰੱਖਦਾ ਥੋੜ੍ਹੀ ਜਿਹੀ, ਉਹ ਦੱਸਦਾ ਨਹੀਂ ਹੈਗਾ, ਪੁੱਛਦਾ ਨਹੀਂ ਹੈਗਾ, ਹਨਾ। ਤੇ ਭੈਣ ਨੇ ਵੀ ਮੈਨੂੰ WhatsApp message ਹੀ ਕਰੇ ਨੇ, ਕਾਲ ਤਾਂ ਮੇਰੇ ਖਿਆਲ ਭੈਣ ਨੇ ਮੇਰੇ ਨਾਲ ਨਹੀਂ ਕੀਤੀ ਹੈਗੀ। ਸੋ ਭੈਣ ਬਸ ਹੁਣ ਇਹ ਜ਼ਰੂਰ ਜਿਹੜੀਆਂ ਜਿਹੜੀਆਂ ਭੈਣਾਂ ਨੂੰ ਇਹ ਪ੍ਰੋਬਲਮ ਹੈਗੀ ਆ, ਤੁਸੀਂ ਇਹ ਜ਼ਰੂਰ ਯੂਜ਼ ਕਰੋ ਔਰ ਹੌਲੀ ਹੌਲੀ ਕਰਦੇ ਕਰਦੇ ਤੁਹਾਡੇ ਫੇਸ ਦੇ ਹੇਅਰ ਆ ਜਿਹੜੇ ਉਹ ਬਿਲਕੁਲ ਠੀਕ ਹੋਣ ਲੱਗ ਜਾਣਗੇ। ਤੇ ਤੁਸੀਂ ਮੈਨੂੰ ਇਹਦੇ ਰਿਜ਼ਲਟ ਜ਼ਰੂਰ ਦੱਸਣੇ ਆ, ਕਿਉਂਕਿ ਮੈਂ ਜੇ ਜ਼ਿੰਮੇਵਾਰੀ ਲੈਂਦੀ ਆ, ਜੋ ਵੀ ਤੁਹਾਨੂੰ ਦੱਸਦੀ ਆ, ਤੇ ਮੈਂ ਸਮਝਦੀ ਆ ਕਿ ਮੇਰੀ ਜ਼ਿੰਮੇਵਾਰੀ ਹੈ, ਭੈਣਾਂ ਨੇ ਮੈਨੂੰ ਪੁੱਛਣਾ ਹੈ ਇਹਦੇ ਬਾਰੇ, ਹਨਾ।
ਜੇ ਮੈਂ ਜ਼ਿੰਮੇਵਾਰੀ ਲੈਂਦੀ ਹਾਂ ਤਾਂ ਤੁਹਾਡੀ ਵੀ ਰਿਸਪੌਂਸਿਬਿਲਟੀ ਬਣਦੀ ਹੈ ਕਿ ਜਿਹੜੀਆਂ ਚੀਜ਼ਾਂ ਤੁਸੀਂ ਯੂਜ਼ ਕਰਦੇ ਹੋ, ਉਹ ਮੈਨੂੰ ਉਹਦੇ ਰਿਜ਼ਲਟ ਆ ਜਿਹੜੇ ਜ਼ਰੂਰ ਦੱਸੋ, ਕਿੰਨੇ ਕੁ ਇਫੈਕਟਿਵ ਰਹੇ, ਨਹੀਂ ਇਫੈਕਟਿਵ ਰਹੇ ਜਾਂ ਰਹੇ। ਨਹੀਂ ਵਾਲੀ ਤਾਂ ਬਿਲਕੁਲ ਕੋਈ ਗੱਲ ਹੁੰਦੀ ਨਹੀਂ ਹੈਗੀ, ਜੋ ਮੈਂ ਦੱਸਦੀ ਹਾਂ, ਨਹੀਂ ਵਾਲੀ ਤਾਂ ਉਹ 'ਚ ਕੋਈ ਗੱਲ ਨਹੀਂ ਹੈਗੀ। ਇਫੈਕਟਿਵ ਤਾਂ ਉਹ ਜ਼ਰੂਰ ਹੁੰਦੇ ਨੇ, ਕਿਸੇ ਲਈ ਜ਼ਿਆਦਾ, ਕਿਸੇ ਲਈ ਥੋੜ੍ਹੇ, ਪਰ ਥੋੜ੍ਹੇ ਵੀ ਨਹੀਂ ਹੁੰਦੇ, ਉਹ ਥੋੜ੍ਹੇ ਉਹਨਾਂ ਲਈ ਹੋਣਗੇ ਜਿਹੜੇ ਇੱਕ ਵਾਰ ਯੂਜ਼ ਕੀਤਾ, ਉਹ ਤੋਂ ਬਾਅਦ 10 ਦਿਨ ਕੁਛ ਨਹੀਂ ਕੀਤਾ, 15 ਦਿਨ ਕੁਛ ਨਹੀਂ ਕੀਤਾ, ਤਾਂ ਫਿਰ ਓਨਾ ਕੁ ਇਫੈਕਟ ਆਉਣਾ। ਹੁਣ ਕੁਛ ਇਹੋ ਜਿਹੀਆਂ ਭੈਣਾਂ ਨੇ ਜਿਹੜੀਆਂ ਇੱਕ ਵੀਕ ਦੇ ਵਿੱਚ 3 ਟਾਈਮਸ, ਤਿੰਨ ਵਾਰ ਤਾਂ ਕਰ ਲੈਂਦੀਆਂ ਨੇ ਜੋ ਵੀ ਮੈਂ ਦੱਸਦੀ ਹਾਂ, ਕੋਈ ਫੇਸ ਪੈਕ, ਕੁਛ ਵੀ ਮਸਾਜ, ਹੈ ਨਾ, ਤਾਂ ਜੇ ਤੀਜੇ ਚੌਥੇ ਦਿਨ ਆਪਾਂ ਕਰਦੇ ਰਹਿੰਦੇ ਹਾਂ ਤਾਂ ਉਹਨਾਂ ਲਈ ਬਹੁਤ ਜ਼ਿਆਦਾ ਇਫੈਕਟਿਵ ਵੀ ਹੁੰਦਾ ਹੈਗਾ। ਸੋ ਭੈਣੋ, ਤੁਸੀਂ ਜਿਹੜੀਆਂ ਜਿਹੜੀਆਂ ਨੂੰ ਪ੍ਰੋਬਲਮ ਫੇਸ਼ੀਅਲ ਹੇਅਰ ਦੀ ਹੈਗੀ ਆ, ਉਹਨਾਂ ਨੇ ਫਟਕੜੀ ਯੂਜ਼ ਕਰਨੀ ਆ ਤੇ ਦੇਖਿਓ ਤੁਸੀਂ ਕੁਝ ਹੀ ਸਮੇਂ ਦੇ ਵਿੱਚ ਤੁਸੀਂ ਇਹਨਾਂ ਵਾਲਾਂ ਤੋਂ ਛੁਟਕਾਰਾ ਜ਼ਰੂਰ ਪਾ ਲਓਗੇ, ਠੀਕ ਹੈ ਜੀ। ਤੇ ਪਰਮਾਤਮਾ ਅੱਗੇ ਅਰਦਾਸ ਹੈ ਕਿ ਇਹਨਾਂ ਭੈਣਾਂ ਨੂੰ ਵਾਲਾਂ ਤੋਂ ਛੁਟਕਾਰਾ ਜਿਹੜਾ ਉਹ ਜ਼ਰੂਰ ਮਿਲੇ, ਕਿਉਂਕਿ ਬਹੁਤ ਤੰਗ ਕਰਦੇ ਨੇ ਜੀ ਇਹ, ਅੱਛੇ ਨਹੀਂ ਲੱਗਦੇ ਹੈਗੇ, ਹੈ ਨਾ। ਸੋ ਭੈਣੋ, thank you so much, ਤੁਸੀਂ ਵਲੌਗ ਦੇਖਦੇ ਹੋ, ਪਿਆਰ ਦਿੰਦੇ ਹੋ, ਰਿਸਪੈਕਟ ਦਿੰਦੇ ਹੋ, ਸੋਹਣੇ ਸੋਹਣੇ ਕਮੈਂਟ ਕਰਦੇ ਹੋ। ਤੇ ਭੈਣਾਂ ਦੇ ਨਾਮ ਮੈਥੋਂ ਬਹੁਤ ਵਾਰ ਲਏ ਨਹੀਂ ਜਾਂਦੇ ਹੈਗੇ, ਰਹਿ ਜਾਂਦੇ ਨੇ। ਤੇ ਕੋਸ਼ਿਸ਼ ਕਰਦੀ ਹੁੰਦੀ ਹਾਂ ਕਿ ਜਿਹੜੀਆਂ ਭੈਣਾਂ ਕਹਿ ਦਿੰਦੀਆਂ ਨੇ ਉਹਨਾਂ ਦੇ ਨਾਮ ਲਏ ਜਾਣ। ਚਲੋ ਕੋਈ ਗੱਲ ਨਹੀਂ, ਫਿਰ ਮੈਂ ਕੱਲ੍ਹ ਵਾਲੇ ਵਲੌਗ 'ਚ ਦੇਖੂੰਗੀ ਤੁਹਾਡੇ ਕਮੈਂਟ। ਜਿਹਨੇ ਵੀ ਕਿਸੇ ਨੇ ਕਿਹਾ ਕਿ ਮੇਰਾ ਨਾਮ ਜ਼ਰੂਰ ਲੈ ਦਿਓ, ਅੱਜ ਵੀ ਕਿਸੇ ਭੈਣ ਨੇ ਕਿਹਾ ਸੀਗਾ, ਸੌਰੀ ਮੈਨੂੰ ਯਾਦ ਨਹੀਂ ਹੈਗਾ ਹੁਣ, ਜੇ ਅੱਜ ਨਹੀਂ ਯਾਦ ਤਾਂ ਮੈਂ ਕੱਲ੍ਹ ਨੂੰ ਯਾਦ ਰੱਖ ਲੂੰਗੀ। ਚਲੋ ਠੀਕ ਹੈ ਜੀ, ਫਿਰ ਮਿਲਾਂਗੇ ਆਪਾਂ ਹੋਰ ਵਧੀਆ ਜਿਹਾ ਵਲੌਗ ਲੈ ਕੇ। ਤਦ ਤੱਕ ਲਈ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।